ਹਾਂਜੀ ਮਿੱਤਰੋ, ਜਿਹੜਾ ਬੰਦਾ ਦਿਹਾੜੀ 'ਚ 15 ਮਿੰਟ ਫੋਨ 'ਤੇ ਕੰਮ ਕਰਕੇ 10 ਤੋਂ 15 ਹਜ਼ਾਰ ਰੁਪਈਆ ਕਮਾਉਣਾ ਚਾਹੁੰਦਾ, ਉਹ ਮੇਰੇ ਨਾਲ ਕੰਟੈਕਟ ਕਰ ਸਕਦਾ। ਮੈਨੂੰ WhatsApp 'ਤੇ ਮੈਸੇਜ ਕਰੋ, ਮੈਂ ਉਹਨੂੰ ਲਿੰਕ ਸੈਂਡ ਕਰੂੰਗਾ। ਉਹਦੇ 'ਤੇ ਤੁਸੀਂ 10 ਤੋਂ 15 ਮਿੰਟ ਲਾਉਣੇ ਆ ਦਿਹਾੜੀ 'ਚ, ਸਿਰਫ 15 ਮਿੰਟ ਵੱਧੋ ਵੱਧ, ਅਤੇ ਮਹੀਨੇ ਦਾ ਤੁਸੀਂ 10 ਤੋਂ 15 ਹਜ਼ਾਰ ਰੁਪਈਆ ਆਰਾਮ ਨਾਲ ਕਮਾ ਸਕਦੇ ਹੋ। ਕੋਈ ਔਖਾ ਨਹੀਂ ਹੈਗਾ, ਕੋਈ ਕੁਛ ਨਹੀਂ ਕਰਨਾ ਇਹਦੇ 'ਚ, ਸਿਰਫ 15 ਮਿੰਟ ਦੇਣੇ ਆ, ਸਿਰਫ 15 ਮਿੰਟ। ਉਹਦੇ 'ਚ ਵੀ ਤੁਹਾਨੂੰ ਕੋਈ ਨੌਲੇਜ ਦੀ ਲੋੜ ਨਹੀਂ, ਕੋਈ ਕਿਸੇ ਚੀਜ਼ ਦੀ ਲੋੜ ਨਹੀਂ, ਬਸ ਤੁਸੀਂ 15 ਮਿੰਟ ਦੇਣੇ ਆ। ਔਰ 15 ਮਿੰਟ 'ਚ ਕਰਨਾ ਕੀ ਆ, ਉਹ ਮੈਂ ਤੁਹਾਨੂੰ ਦੱਸੂਗਾ। ਮੈਂ ਆਪਣਾ ਨੰਬਰ ਦੇ ਰਿਹਾ ਨੀਚੇ, ਆਹ ਨੰਬਰ ਚੱਲ ਰਿਹਾ ਮੇਰਾ, ਮੈਂ ਨੰਬਰ ਤੁਹਾਨੂੰ ਬੋਲ ਕੇ ਵੀ ਦੱਸ ਦਿੰਦਾ, 7696580072, 7696580072। ਇਸ ਨੰਬਰ 'ਤੇ ਮੇਰੇ ਨਾਲ ਕੰਟੈਕਟ ਕਰੋ, WhatsApp 'ਤੇ ਮੈਸੇਜ ਕਰੋ, ਮੈਂ ਤੁਹਾਨੂੰ ਦੱਸੂਗਾ ਬਹੁਤ ਸੌਖਾ ਤਰੀਕਾ ਮਹੀਨੇ ਦਾ 10 ਤੋਂ 15 ਹਜ਼ਾਰ ਕਿਵੇਂ ਕਮਾ ਸਕਦੇ ਹੋ। ਜਿਹੜੇ ਬੰਦੇ ਕੰਮ ਕਰਦੇ ਨੇ, ਕੋਈ ਪ੍ਰਾਈਵੇਟ ਜੋਬ ਕਰਦੇ ਨੇ 10 ਤੋਂ 15 ਹਜ਼ਾਰ 'ਤੇ, ਉਹ ਬੰਦੇ ਵੀ ਇਹ ਕੰਮ ਕਰ ਸਕਦੇ ਨੇ।